ਸਤਿ ਸ੍ਰੀ ਅਕਾਲ ਜੀ, ਸੰਧਾਲ ਚੈਨਲ ਦੇ ਅੱਜ ਸਵਾਗਤ ਹੈ। ਅੱਜ ਦੀਆਂ ਤਾਜ਼ਾ ਖਬਰਾਂ। ਸੁਪਰੀਮ ਕੋਰਟ ਦੀ ਚਿੰਤਾ। ਸੁਪਰੀਮ ਕੋਰਟ ਨੇ ਟਿੱਪਣੀ ਕਰਦੇ ਹੋਏ ਕਿ ਸੰਤੁਸ਼ਟੀ ਪ੍ਰਗਟ ਕਰਨ ਦੇ ਨਾਲ ਨਿਆਂਪਾਲਿਕਾ ਦੇ ਇੱਕ ਹੋਰ ਤਰੁੱਟੀ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਰਿਟਾਇਰਮੈਂਟ ਤੋਂ ਠੀਕ ਪਹਿਲਾਂ ਜੱਜਾਂ ਦੁਆਰਾ ਕਈ ਆਦੇਸ਼ ਜਾਰੀ ਕਰਨਾ ਆਖਰੀ ਓਵਰ ਵਿੱਚ ਛੱਕੇ ਮਾਰਨ ਵਰਗਾ ਵਰਤਾਰਾ ਹੈ, ਪਰ ਸਿਰਫ ਇੰਨੇ ਨਾਲ ਸਮੱਸਿਆ ਦਾ ਹੱਲ ਨਹੀਂ ਹੋਣ ਵਾਲਾ। ਇਹ ਕੋਈ ਨਵੀਂ ਗੱਲ ਨਹੀਂ ਹੈ। ਸੇਵਾ ਮੁਕਤੀ ਠੀਕ ਪਹਿਲਾਂ ਜੱਜਾਂ ਦੁਆਰਾ ਕਈ ਆਦੇਸ਼ ਜਾਰੀ ਕਰਨ ਦੀ ਚਲਨ ਲੰਮੇ ਸਮੇਂ ਤੋਂ ਚੱਲ ਰਹੀ ਹੈ। ਇਸ ਤੋਂ ਇਲਾਵਾ ਕਈ ਵਾਰ ਸਵਾਲ ਉੱਠੇ ਹਨ ਤੇ ਪਿਛਲੇ ਦਿਨਾਂ ਵਿੱਚ ਇਹ ਸਵਾਲ ਇੱਕ ਪਟੀਸ਼ਨ ਦੇ ਰੂਪ ਵਿੱਚ ਸੁਪਰੀਮ ਕੋਰਟ ਦੇ ਸਾਹਮਣੇ ਪਹੁੰਚਿਆ ਹੈ ਤੇ ਹਾਲਾਂਕਿ ਸੁਪਰੀਮ ਕੋਰਟ ਨੇ ਪਟੀਸ਼ਨਰਾਂ ਨੂੰ ਹਾਈ ਕੋਰਟ ਤੇ ਜਾਣ ਦਾ ਹੁਕਮ ਦਿੱਤਾ, ਪਰ ਸਵਾਲ ਵਿੱਚ ਇਹ ਹੈ ਕਿ ਜਿਸ ਨੇ ਇਸ ਰੁਝਾਨ ਵਿੱਚ ਚਿੰਤਾ ਪ੍ਰਗਟਾਈ ਹੈ ਤੇ ਉਸ ਦਾ ਹੱਲ ਕੱਢਿਆ ਜਾਵੇ ਜਾਂ ਨਹੀਂ, ਇਸ ਦਾ ਕੋਈ ਮਤਲਬ ਨਹੀਂ ਹੈ। ਨਿਆਂਪਾਲਿਕਾ ਦੀਆਂ ਤਰੁੱਟੀਆਂ ਨੂੰ ਚਿੰਤਾ ਦੀ ਵਿਚਾਰ ਕੀਤੀ ਜਾਵੇ, ਪਰ ਉਹਨਾਂ ਨੂੰ ਹੱਲ ਨਾ ਕੱਢਿਆ ਜਾਵੇ। ਇਹ ਤੱਥ ਇਹ ਹੈ ਕਿ ਨਿਆਂਪਾਲਿਕਾ ਵਿੱਚ ਕਿਸੇ ਤਰ੍ਹਾਂ ਦੇ ਸੁਧਾਰ ਨਹੀਂ ਹੋ ਰਹੇ ਹਨ ਤੇ ਜਿਹੜੇ ਕਿ ਲਾਜ਼ਮੀ ਹੋ ਗਏ ਹਨ। ਛੋਟੇ-ਮੋਟੇ ਸੁਧਾਰ ਵੀ ਰਹੇ ਹਨ, ਪਰ ਮੂਲ ਸਮੱਸਿਆ ਦਾ ਹੱਲ ਨਹੀਂ ਕਰ ਪਾ ਰਹੇ ਹਨ। ਸਰਲ ਤਰੀਕੇ ਨਾਲ ਇਹ ਸਮੇਂ ਸਿਰ ਨਿਆਂ ਮਿਲਣਾ ਪਹਿਲਾਂ ਦੀ ਤਰ੍ਹਾਂ ਮੁਸ਼ਕਲ ਬਣਿਆ ਹੋਇਆ ਹੈ। ਬਕਾਇਆ ਮੁਕੱਦਮਿਆਂ ਦੀ ਭਾਰ ਵੀ ਘਟਦਾ ਨਹੀਂ ਦਿਖਾਈ ਦੇ ਰਿਹਾ ਹੈ। ਉਚੇਰੀ ਨਿਆਂਪਾਲਿਕਾ ਦੇ ਜੱਜਾਂ ਦੀ ਨਿਯੁਕਤੀ ਦੀ ਪ੍ਰਕਿਰਿਆ ਨੂੰ ਲੈ ਕੇ ਉੱਠੇ ਸਵਾਲਾਂ ਦਾ ਕੋਈ ਹੱਲ ਨਹੀਂ ਨਿਕਲ ਰਿਹਾ ਹੈ। ਹੋਰ ਅਨੇਕ ਸਮੱਸਿਆਵਾਂ ਦੇ ਨਾਲ ਹੀ ਨਿਆਂਪਾਲਿਕਾ ਵਿੱਚ ਫੈਲੇ ਭ੍ਰਿਸ਼ਟਾਚਾਰ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਵੀ ਕੁਝ ਨਹੀਂ ਕੀਤਾ ਜਾ ਪਾ ਰਿਹਾ ਹੈ। ਇਸ ਦੀ ਤਾਜ਼ਾ ਉਦਾਹਰਨ ਹੈ ਕਿ ਭ੍ਰਿਸ਼ਟਾਚਾਰ ਦੇ ਕਾਰਨ ਮਹਾਂਦੋਸ਼ ਦਾ ਸਾਹਮਣਾ ਕਰ ਰਹੇ ਹਾਈ ਕੋਰਟ ਦੇ ਜੱਜ ਜਸਵੰਤ ਵਰਮਾ ਦਾ ਇਹ ਸ਼ਿਕਾਇਤ ਨਾਲ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਤੇ ਉਹਨਾਂ ਖਿਲਾਫ ਲੋਕ ਸਭਾ ਦੇ ਸਪੀਕਰ ਦੁਆਰਾ ਗਠਿਤ ਕੀਤੀ ਗਈ ਜਾਂਚ ਕਮੇਟੀ ਦੇ ਨਿਯਮਾਂ ਦੇ ਵਿਰੁੱਧ ਹੈ। ਇਸ ਸ਼ਿਕਾਇਤ ਨਾਲ ਜੁੜੀਆਂ ਪਟੀਸ਼ਨਾਂ ਤੇ ਸੁਣਵਾਈਆਂ ਕਰਦਿਆਂ ਸੁਪਰੀਮ ਕੋਰਟ ਦੇ ਲੋਕ ਸਭਾ ਤੇ ਰਾਜ ਸਭਾ ਮੈਂਬਰ ਜਨਰਲ ਸਕੱਤਰ ਤੋਂ ਜਵਾਬ ਵੀ ਮੰਗਿਆ ਗਿਆ ਹੈ। ਇਸ ਪਟੀਸ਼ਨ ਤੇ ਆਖਰੀ ਫੈਸਲਾ ਜੋ ਵੀ ਆਵੇਗਾ, ਇਸ ਦੀ ਅਣਦੇਖੀ ਨਹੀਂ ਕੀਤੀ ਜਾ ਸਕਦੀ ਕਿ ਉਹ ਗੰਭੀਰ ਦੋਸ਼ਾਂ ਨਾਲ ਘਿਰੇ ਹੋਣ ਦੇ ਬਾਵਜੂਦ ਵੀ ਆਪਣੇ ਅਹੁਦੇ ਤੇ ਬਣੇ ਰਹੇ ਹਨ। ਹਾਲ ਫਿਲਹਾਲ ਇਹਨਾਂ ਦੇ ਆਲੇ ਉਹਨਾਂ ਦੇ ਮਾਮਲੇ 'ਚ ਨਿਪਾਰਾ ਹੋਣ ਦਾ ਕੋਈ ਆਸਾਰ ਨਹੀਂ ਹਨ। ਇਹ ਧਿਆਨ ਦੇ ਰਹੇ ਹਨ ਕਿ ਕਦਾਚਾਰ ਦੇ ਦੋਸ਼ਾਂ ਨਾਲ ਘਿਰੇ ਉਚੇਰੀ ਨਿਆਂਪਾਲਿਕਾ ਦੇ ਜੱਜਾਂ ਦੇ ਮਹਾਂਦੋਸ਼ ਜ਼ਰੀਏ ਹੀ ਹਟਾਇਆ ਜਾ ਸਕਦਾ ਹੈ ਤੇ ਹੁਣ ਤੱਕ ਕਿਸੇ ਜੱਜ ਦੇ ਮਾਮਲੇ ਵਿੱਚ ਉਹ ਸਫਲ ਨਹੀਂ ਹੋ ਸਕਿਆ। ਇਸ ਦਾ ਕਹਿਣਾ ਹੈ ਕਿ ਮਤਲਬ ਹੈ ਕਿ ਜੱਜਾਂ ਤੋਂ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਹਨ ਤੇ ਉਹਨਾਂ ਨੂੰ ਕੋਈ ਸੱਚਾਈ ਨਹੀਂ ਹੈ। ਨਿਆਂਪਾਲਿਕਾ ਤੇ ਵਿਸ਼ੇਸ਼ ਤੌਰ ਤੇ ਸੁਪਰੀਮ ਕੋਰਟ ਦੇ ਸਮਝਣਾ ਹੋਵੇਗਾ ਤੇ ਜੇਕਰ ਠੋਸ ਨਿਆਂਇਕ ਸੁਧਾਰਾਂ ਦੀ ਦਿਸ਼ਾ ਵਿੱਚ ਅੱਗੇ ਨਹੀਂ ਵਧਿਆ ਗਿਆ ਤਾਂ ਨਿਆਂਇਕ ਤੰਤਰ ਨੂੰ ਲੈ ਕੇ ਉੱਠਣ ਵਾਲੀਆਂ ਚਿੰਤਾਵਾਂ ਵਧੀਆਂ ਰਹਿਣਗੀਆਂ। ਹਾਂ, ਧੰਨਵਾਦ ਜੀ। ਖਬਰਾਂ ਲਈ ਜੁੜੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ।